ਪੁੱਤਰ, ਅਸੀਂ ਕਹਿੰਦੇ ਸਾਡਾ ਬੱਚਾ ਘਰੇ ਆਉਣਾ ਚਾਹੀਦਾ।
ਹੂੰ।
ਸਾਡੇ ਪੁੱਤਰ ਨੂੰ ਦਾ ਕੋਈ ਫਿਕਰ ਨਹੀਂ ਸੀ।
ਹੂੰ।
ਸਾਡੇ ਪੁੱਤਰ ਨੂੰ ਸਾਨੂੰ ਤਾਂ ਕੋਈ ਮਿੰਟ ਬਿਆਨ ਦੇ ਹੋ ਨਹੀਂ ਸਕਦੀ। ਮੇਰਾ ਤਾਂ ਬ- ਬੇਟਾ ਆਉਣਾ ਚਾਹੀਦਾ।
ਹੂੰ।
ਸਾਨੂੰ ਤਾਂ ਬੇਟੇ ਪਿੱਛੇ ਨੇਰ ਹੋਇਆ ਪਿਆ। ਸਾਨੂੰ ਕੁਛ ਨਹੀਂ ਸੋਚਦਾ ਹੈਗਾ। ਅਸੀਂ ਚਾਹੁੰਦੇ ਜਿਹੜਾ ਟਾਈਮ ਦੇਵੇ ਸਾਨੂੰ ਮਾਰ ਦੇਵੇ ਘਰੇ ਸਾਡਾ।
ਪੰਜਾਬ ਸਰਕਾਰ, ਸੈਂਟਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਬੇਟਾ ਜਲਦੀ ਤੋਂ ਜਲਦੀ ਸਾਨੂੰ ਮਦਦ ਦੇਣ, ਸਾਡਾ ਬੱਚਾ ਵਾਪਸ ਲਿਆ ਕੇ। ਸੈਂਟਰ ਸਰਕਾਰ, ਪੰਜਾਬ ਸਰਕਾਰ ਇਹ ਲਿਆ ਕੇ ਦੇ ਸਕਦੀ ਸਾਨੂੰ ਸਾਡਾ ਬੱਚਾ। ਇਹ ਲਿਆ ਕੇ ਦੇਵੇ ਸਾਡਾ ਬੱਚਾ। ਸਾਡੀਆਂ ਨਾ ਦਿਨ ਪੱਕਦੀਆਂ ਨਾ ਰਾਤ ਪੱਕਦੀ। ਛੋਟਾ ਜਿਹਾ ਉਹਨਾਂ ਦਾ ਬੇਟਾ।
ਅੰਮ੍ਰਿਤ ਕਲਾ ਮੁੰਡਾ ਸੀ।
ਹਾਂਜੀ, ਇੱਕ ਬੇਟੀ ਸੀ ਸਾਡੀ, ਇੱਕ ਬੇਟਾ ਸੀ।
ਤਾਰਬੰਦੀ ਤੋਂ ਪਾਰ ਖੇਤੀ ਕਰਨੀ ਐਡੀ ਕੋਈ ਮੁਸ਼ਕਿਲ ਨਹੀਂ ਨਾ, ਅਹ ਦੁਪਹਿਰ ਦੇ ਸਮੇਂ ਕੰਮ ਕਰਨਾ ਪੈਂਦਾ ਹੈ। ਇੱਕ ਇਨਸਾਨ ਦਾ ਸਭ ਤੋਂ ਵੱਡਾ ਰਿਜ਼ਕ ਧੀ ਪੁੱਤਰ ਹੁੰਦੇ ਹਨ, ਸੋ ਸਾਡਾ ਬੱਚਾ ਹੀ ਸਾਡੇ ਕੋਲੋਂ ਚਲਾ ਗਿਆ।
ਬੀਤੀ ਇੱਕੀ ਤਰੀਕ ਦੀ ਗੱਲ ਕਰ ਲਈਏ ਤਾਂ ਇੱਕ ਨੌਜਵਾਨ ਜਿਸ ਦਾ ਨਾਮ ਅੰਮ੍ਰਿਤਪਾਲ, ਪਿੰਡ ਖੈਰੇ ਕੇ ਉਤਾੜ, ਜਿਹੜਾ ਕੀ ਹੈ ਅ, ਕੰਡਿਆਲੀ ਤਾਰ ਨੂੰ ਕ੍ਰੋਸ ਕਰ ਜਾਂਦਾ ਹੈ, ਪਰ ਹੱਲੇ ਤੱਕ ਉਹ ਨੌਜਵਾਨ ਭਾਰਤ ਜਿਹੜਾ ਵਾਪਸ ਨਹੀਂ ਪਰਤਿਆ। ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ ਤੇ ਮਾਂ ਪਿਓ ਇਹ ਜਿਹੜੇ ਬੜੇ ਟੈਨਸ਼ਨ ਦੇ ਵਿੱਚ ਨੇ ਤੇ ਬੜੇ ਹੀ ਵਰਲਾਪ ਕਰ ਰਹੇ ਆ ਕਿ ਜਲਦੀ ਤੋਂ ਜਲਦੀ ਜਿਹੜਾ ਸਾਡਾ ਜਿਹੜਾ ਬੇਟਾ ਤਾਰਾਂ, ਕੰਡਿਆਲੀ ਤਾਰਾਂ ਜਿਹੜੀਆਂ ਪਾਰ ਕਰ ਗਿਆ, ਸਾਨੂੰ ਜਿਹੜਾ ਵਾਪਸ ਕੀਤਾ ਜਾਵੇ। ਫੌਜ ਨਾਲ ਫਲੈਗ ਮੀਟਿੰਗਾਂ ਵੀ ਚੱਲ ਰਹੀਆਂ ਨੇ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਮੀਟਿੰਗਾਂ ਦਾ ਜਿਹੜਾ ਸਿੱਟਾ ਹੈ ਕੀ ਨਿਕਲਦਾ ਹੈ। ਪਰਿਵਾਰ ਦੇ ਮੈਂਬਰ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਤੇ ਮੇਨ ਕਾਰਨ ਕੀ ਬਣਿਆ ਉੱਥੇ ਜਾਣ ਦਾ। ਸਾਡੇ ਨਾਲ ਉਹਨਾਂ ਦੇ ਪਿਤਾ ਜੀ ਜਗਰਾਜ ਸਿੰਘ ਜੀ ਮੌਜੂਦ ਨੇ। ਬਾਈ ਜੀ, ਕੀ ਗੱਲ ਬਣੀ ਜਿਹੜਾ ਕਿ ਤੁਹਾਡਾ ਬੱਚਾ ਤਾਰੋ ਪਾਰ ਅ, ਪਾਕਿਸਤਾਨ ਦੇ ਵਿੱਚ ਚਲਾ ਗਿਆ ਜੀ?
ਅਹ ਸਾਡੀ ਜੋ ਜ਼ਮੀਨ ਹੈ ਉਹ ਰਾਣਾ ਪੋਸਟ ਦੇ ਵਿੱਚ ਪੈਂਦੀ ਏ। ਤਾਰਬੰਦੀ ਤੋਂ ਅੰਦਰ ਅਸੀਂ ਅ, ਖੇਤੀ ਕਰਦੇ ਹਾਂ, ਤਕਰੀਬਨ ਸਾਢੇ ਅੱਠ ਏਕੜ, ਪੌਣੇ ਨੌ ਕਿੱਲਿਆਂ ਦੀ ਜੀ। ਅ, ਰੋਜ਼ਾਨਾ ਦੀ ਤਰ੍ਹਾਂ ਉਸ ਦਿਨ ਵੀ ਉਹ ਖੇਤੀ ਕਰਨ ਵਾਸਤੇ ਗਿਆ ਹੈ। ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਕ੍ਰੋਸਿੰਗ ਕੀਤੀ ਹੈ। ਸੁਬਾਹ ਉੱਠ ਕੇ ਇੱਥੇ ਸਾਰੇ ਕੰਮ ਧੰਦੇ ਕਰਕੇ ਨਿਬੇੜ ਕੇ ਉਸ ਤੋਂ ਬਾਅਦ ਬਾਰਾਂ ਵਜੇ ਖੇਤੀ ਕੀਤੀ ਹੈ। ਸਾਰਾ ਦਿਨ ਅੰਦਰ ਖੇਤ ਰਿਹਾ ਹੈ। ਅ, ਆਪਦਾ ਝੋਨਾ ਵੀ ਉਹਨੇ ਲਗਾਇਆ ਹੈ। ਪੜੋਸੀਆਂ ਕੋਲੋਂ ਚਾਹ ਵੀ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਪੀਤੀ ਹੈ। ਜਦੋਂ ਅ, ਆਪਦੀ ਜ਼ਮੀਨ ਨੂੰ ਗੇੜਾ ਮਾਰਨ ਵਾਸਤੇ ਗਿਆ ਤਾਂ ਉੱਥੇ ਉਸ ਨੂੰ ਲੇਬਰ ਦੇ ਦੱਸਣ ਮੁਤਾਬਕ ਇੱਕ ਵਾਰ ਬੈਠ ਕੇ ਉੱਠਿਆ ਹੈ, ਤਾਂ ਉਸ ਤੋਂ ਬਾਅਦ ਕਿਸੇ ਨੇ ਉਸ ਨੂੰ ਨਹੀਂ ਦੇਖਿਆ। ਜਦ ਸ਼ਾਮ ਨੂੰ ਉਸ ਦੇ ਰਜਿਸਟਰ ਦੇ ਉੱਪਰ ਸਾਈਨ ਨਹੀਂ ਬੀਐਸਐਫ ਨੇ ਪਾਏ ਤਾਂ ਸਾਨੂੰ ਉਹਨਾਂ ਨੇ ਮੇਲ ਕੀਤਾ, ਸਾਡੇ ਨਾਲ ਕੰਟੈਕਟ ਕੀਤਾ ਕਿ ਤੁਹਾਡਾ ਬੱਚਾ ਸਾਈਨ ਨਹੀਂ ਕਰਕੇ ਗਿਆ, ਉਹਨਾਂ ਨੂੰ ਵਾਪਸ ਕਰ ਲਓ, ਸਾਈਨ ਕਰਕੇ ਜਾਣ।
ਕਿੰਨੇ ਘੰਟੇ ਦੀ ਸ਼ਿਫਟ ਹੁੰਦੀ ਹੈ ਬਾਈ ਜੀ ਜਿਹੜੀ ਅ, ਜਦੋਂ ਇੱਕ- ਇੱਕ ਵਾਰ ਅ, ਕਿਸਾਨ ਉਧਰ ਜਾਂਦਾ ਹੈ ਤੇ ਕਿੰਨੇ ਘੰਟੇ ਬਾਅਦ ਵਾਪਸ ਆਉਂਦਾ ਜੀ?
ਸਰ, ਅ, ਤਕਰੀਬਨ ਡੇਲੀ ਤਾਂ ਅੱਠ ਘੰਟੇ ਹੀ ਹੁੰਦੇ ਨੇ, ਲੇਕਿਨ ਜਦ ਅ, ਝੋਨੇ ਦਾ ਸੀਜ਼ਨ ਹੁੰਦਾ ਜਾਂ ਕਣਕ ਦਾ ਸੀਜ਼ਨ ਹੁੰਦਾ, ਉਸ ਟਾਈਮ ਸਾਡੀ ਰਿਕੁਐਸਟ ਤੇ ਬੀਐਸਐਫ ਟਾਈਮ ਵਧਾ ਦਿੰਦੀ ਹੈ।
ਹੂੰ
ਰੈਗੂਲਰ ਟਾਈਮ ਤਾਂ ਸਵੇਰ ਨੌ ਵਜੇ ਤੋਂ ਪੰਜ ਵਜੇ ਤੱਕ ਹੈ, ਲੇਕਿਨ ਹੁਣ ਧਾਨ ਕਰਕੇ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਛੇ, ਸਾਢੇ ਛੇ ਵਜੇ ਤੱਕ ਗੇਟ ਖੁੱਲ੍ਹਦਾ ਹੈ ਜੀ।
ਹੂੰ ਕਿੰਨਾ ਕਿੰਨਾ ਨਾਲ ਸੰਪਰਕ ਤੁਸੀਂ ਸਾਧਿਆ ਜਿਹੜਾ ਕੀ ਹੈ ਤੁਹਾਡੀ ਸੁਣਵਾਈ ਹੋ ਸਕੇ? ਹੁਣ ਤੱਕ ਕੌਣ ਕੌਣ ਤੁਹਾਡੇ ਸੰਪਰਕ ਦੇ ਵਿੱਚ, ਕੋਈ ਪੋਲੀਟੀਕਲ ਲੀਡਰ ਦੀ ਗੱਲ ਕਰ ਲਈਏ ਜਾਂ ਕੋਈ ਅ, ਅਧਿਕਾਰੀ ਦੀ ਗੱਲ ਕਰ ਲਈਏ, ਕਿੰਨਾ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਹੈ?
ਅ, ਸਰ, ਆਪਣੇ ਮੰਨੇ ਹੋਏ ਨੇਤਾ ਭਾਜਪਾ ਜੀ ਦੇ ਅ, ਕਾਕਾ ਕੰਬੋਜ ਜੀ ਜਲਾਲਾਬਾਦ ਤੋਂ, ਜੋ ਭਾਜਪਾ ਨਾਲ ਬਿਲੋਂਗ ਕਰਦੇ ਹਨ, ਉਹਨਾਂ ਨਾਲ ਸਾਡਾ ਕਾਫੀ ਅੱਛਾ ਮੇਲ ਹੋ ਰਿਹਾ ਹੈ। ਅ, ਦੂਜਾ ਰਾਣਾ ਸੋਢੀ, ਗੁਰਮੀਤ ਸਿੰਘ ਸੋਢੀ ਜੀ, ਉਹਨਾਂ ਨਾਲ ਵੀ ਆਪਣਾ ਕੰਟੈਕਟ ਦੇ ਵਿੱਚ ਚੱਲ ਰਹੇ ਨੇ, ਲੇਕਿਨ ਕੁਝ ਸਮੇਂ ਤੋਂ ਸੋਢੀ ਸਾਹਿਬ ਬਾਹਰ ਨੇ ਕੰਟਰੀ ਤੋਂ, ਇਸ ਕਰਕੇ ਉਹਨਾਂ ਦਾ ਪੀਏ ਆਇਆ, ਸਾਨੂੰ ਵਿਸ਼ਵਾਸ ਦਵਾ ਕੇ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੋਂ ਤੱਕ ਮੀਟਿੰਗਾਂ ਹੋਈਆਂ ਸਾਡੀਆਂ ਸੋਢੀ ਸਾਹਿਬ ਕਰਵਾਉਣਗੀਆਂ।
ਬਾਈ ਜੀ, ਇੱਕ ਲਾਸਟ ਕੁਐਸਚਨ ਹੈ ਕਿ ਇੱਕੀ ਤਰੀਕ ਦਾ ਬੱਚਾ ਜਿਹੜਾ ਆਪਣਾ ਤਾਰੋ ਪਾਰ ਚਲਾ ਗਿਆ, ਪਰ ਆਪਾਂ ਇੰਨੀ ਲੇਟ ਕਿਉਂ ਅ, ਨਸ਼ਰ ਕਰ ਰਹੇ ਹਾਂ? ਅ, ਚਾਹੇ ਪੱਤਰਕਾਰਾਂ ਦੇ ਵਿੱਚ ਲੈ ਲਓ, ਚਾਹੇ ਅ, ਕਿਸੇ ਲੀਡਰ ਨਾਲ ਸੰਪਰਕ ਦੀ ਗੱਲ ਕਰ ਲਈਏ, ਲੇਟ ਕਿਉਂ, ਇੰਨੀ ਲੇਟ ਕਿਉਂ, ਕਾਰਨ ਕੀ ਬਣਿਆ ਇਸ ਚੀਜ਼ ਦਾ?
ਸਰ, ਅਸੀਂ ਜੰਪਲ ਸਾਡੀ ਬਾਰਡਰ ਦੇ ਉੱਤੇ ਆ, ਅੱਗੇ ਵੀ ਕਈ ਵਾਰ ਹਾਦਸੇ ਹੋ ਜਾਂਦੇ ਹਨ ਇਹੋ ਜਿਹੇ, ਪਾਕਿਸਤਾਨ ਦਾ ਬੱਚਾ ਇੱਧਰ ਆ ਜਾਏ ਜਾਂ ਆਪਣਾ ਬੱਚਾ ਅ, ਕਿਸਾਨ ਖੇਤੀ ਕਰਨ ਗਿਆ ਹੋਵੇ, ਕੋਈ ਅੰਦਰ ਲੰਘ ਜਾਵੇ, ਤਾਂ ਦੋ ਚਾਰ ਦਿਨ ਦਾ ਪ੍ਰੋਸੀਜਰ ਫੌਜ ਆਪਣੇ ਆਪ ਵਾਪਿਸ ਕਰਵਾ ਲੈਂਦੀ ਏ ਫਲਾਈਂਗ ਮੀਟਿੰਗ ਕਰਕੇ। ਜਿਹੜੀ ਉਹ ਫਲਾਈਂਗ ਮੀਟਿੰਗ ਸੀ, ਉਹ ਮੌਕੇ ਤੇ ਹੀ ਅਸੀਂ ਕਰਵਾਈ, ਉਹਨਾਂ ਨੇ ਵੀ ਕੀਤੀ, ਲੇਕਿਨ ਉਸ ਦਾ ਸਿੱਟਾ ਕੋਈ ਜ਼ਿਆਦਾ ਖਾਸ ਨਹੀਂ ਨਿਕਲਿਆ। ਜੋ ਪਾਕਿਸਤਾਨ ਵੱਲ ਪੈਰ ਦਾ ਦਿਸਦੇ ਸੀ ਕਲੀਅਰ ਸ਼ਾਰਟਕਟ ਪਾਕਿਸਤਾਨ 'ਚ ਜਾ ਚੁੱਕਿਆ ਹੈ, ਲੇਕਿਨ ਪਾਕਿਸਤਾਨ ਦੀ ਜੋ ਆਰਮੀ ਹੈ ਉਹ ਇਸ ਚੀਜ਼ ਨੂੰ ਇਨਕਾਰ ਕਰ ਰਹੇ ਨੇ ਵੀ ਸਾਡੇ ਵਿੱਚ ਤੁਹਾਡਾ ਬੱਚਾ ਨਹੀਂ ਹੈ।
ਆਪਣੀ ਫੌਜ ਨੇ ਕੋਈ ਸਰਚ ਕੀਤੀ ਹੈ ਆਸੇ-ਪਾਸੇ ਖੇਤਾਂ ਦੇ ਵਿੱਚ?
ਹਾਂਜੀ ਸਰ, ਜਦ ਛੇ ਵਜੇ ਸਾਈਨਿੰਗ ਬੇਟੇ ਨੇ ਕੀਤੇ ਤਾਂ ਉਸ ਟਾਈਮ ਮੈਂ ਜਾ ਕੇ ਬੀਐਸਐਫ ਦੇ ਅਧਿਕਾਰੀਆਂ ਨਾਲ ਮਿਲਿਆ। ਫੌਰਨ ਉਹਨਾਂ ਨੇ ਜਾ ਕੇ ਮੇਰੇ ਨਾਲ ਤਕਰੀਬਨ ਸਾਢੇ ਅੱਠ ਵਜੇ ਗੇਟ ਖੋਲ੍ਹ ਕੇ ਸਾਰੀ ਸਰਚ ਕੀਤੀ। ਕਈ ਵਾਰ ਗਰਮੀ ਨਾਲ ਬੱਚਾ ਡਿੱਗ ਪਵੇ ਜਾਂ ਸੱਪ ਲੜ ਜੇ ਜਾਂ ਲਾਈਟ ਦਾ ਕੰਮ ਵੀ ਹੋ ਸਕਦਾ ਹੈ ਵੀ ਬੱਚਾ ਉੱਥੇ ਹੀ ਪਿਆ ਹੋਵੇ।
ਹੂੰ ਬਿਲਕੁਲ।
ਉਹਨਾਂ ਨੇ ਉਸੇ ਘੜੀ ਖੋਲ੍ਹ ਕੇ ਸਾਰੀ ਸਰਚ ਕੀਤੀ, ਬੀਐਸਐਫ ਦੇ ਕਹਿਣ ਦੇ ਮੁਤਾਬਕ ਵੀ ਸਾਡਾ ਬੱਚਾ ਪਾਕਿਸਤਾਨ ਨੂੰ ਜਾ ਚੁੱਕਿਆ ਹੈ।
ਬੀਬੀ ਜੀ, ਤੁਹਾਡਾ ਪੋਤਰਾ ਲੱਗਦਾ ਸੀ ਜੀ?
ਪੁੱਤਰ।
ਕੀ ਕਹਿਣਾ ਚਾਹੁੰਦੇ ਹੋ, ਕੀ ਅ, ਬੇਨਤੀ ਕਰਦੇ ਹੋ ਜੋ ਵੀ ਅ, ਵੱਡੇ ਲੀਡਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਸਾਡੇ, ਉਹਨਾਂ ਨੂੰ ਕੀ ਬੇਨਤੀ ਹੈ ਤੁਹਾਡੀ?
ਪੁੱਤਰ, ਅਸੀਂ ਕਹਿੰਦੇ ਸਾਡਾ ਬੱਚਾ ਘਰੇ ਆਉਣਾ ਚਾਹੀਦਾ।
ਹੂੰ
ਸਾਡੇ ਪੁੱਤਰ ਨੂੰ ਤਾਂ ਕੋਈ ਫਿਕਰ ਨਹੀਂ ਸੀ ਹੈਗਾ।
ਹੂੰ
ਸਾਡੇ ਪੁੱਤਰ ਦਾ ਸਾਨੂੰ ਤਾਂ ਕੋਈ ਮਿਹਨਤ ਬਿਆਨ ਹੁੰਦੀ ਹੋ ਨਹੀਂ ਸਕਦੀ।
ਹੂੰ
ਮੇਰਾ ਤਾਂ ਬ- ਬੇਟਾ ਆਉਣਾ ਚਾਹੀਦਾ।
ਹੂੰ
ਸਾਨੂੰ ਤਾਂ ਬੇਟੇ ਪਿੱਛੇ ਨੇਰ ਹੋਇਆ ਪਿਆ, ਸਾਨੂੰ ਕੁਛ ਨਹੀਂ ਸੋਝਦਾ ਹੈਗਾ।
ਹੂੰ
ਅਸੀਂ ਚਾਹੁੰਦੇ ਜਿਹੜਾ ਟਾਈਮ ਦੇਵੇ ਸਾਨੂੰ ਮਾਰ ਦੇਵੇ, ਘਰੇ ਸਾਡੇ ਆਵੇ।
ਹੂੰ ਫੌਜੀ ਸਾਹਿਬ, ਤੁਸੀਂ ਵੀ ਸਾਬਕਾ ਫੌਜੀ ਹੋ, ਕੀ ਪ੍ਰੋਸੈਸ ਹੁੰਦਾ ਹੈ, ਕਿੰਨੇ ਕੁ ਦਿਨ ਲੱਗ ਜਾਂਦੇ ਆ ਅਜਿਹੇ ਕੰਮਾਂ ਦੇ ਵਿੱਚ?
ਹਾਂ, ਕਿਉਂਕਿ ਵੀਰੇ ਜਿਹੜਾ ਆਪਣੀ B S F border security force ਲੱਗੀ ਉੱਥੇ, ਜਿਹੜੀ ਬਾਰਡਰ ਤੇ ਪਹਿਲਾਂ ਤਾਂ ਫੈਂਸਿੰਗ, ਡਬਲ ਫੈਂਸਿੰਗ ਲੱਗੀ ਹੈ ਪਹਿਲਾਂ, ਤੇ ਉਹਨਾਂ ਦੀ ਜਿਹੜੀ ਪਾਕਿਸਤਾਨ ਦੀ ਉਹਨਾਂ ਕੋਈ ਫੈਂਸਿੰਗ ਨਹੀਂ ਲੱਗੀ ਉਹਨਾਂ ਦੀ।
ਹੂੰ
ਜਿਹੜੀ ਜ਼ੀਰੋ ਲਾਈਨ ਆ, ਉਸ ਤੋਂ ਬਾਅਦ ਉਹਨਾਂ ਕੋਈ ਤਾਰ ਨਹੀਂ ਲੱਗੀ, ਕਿਉਂਕਿ ਜਿਹੜੀ ਆਪਣੀ ਇੰਡੀਆ ਆ, ਇਹਨਾਂ ਨੂੰ ਪਾਕਿਸਤਾਨ ਦਾ ਖਤਰਾ ਹੈ ਵੀ ਉਹ ਕ੍ਰੋਸ ਨਾ ਕਰ ਜਾਣ। ਉਹਨਾਂ ਨੂੰ ਕੋਈ ਖਤਰਾ ਨਹੀਂ, ਆਵੇ ਜਾਂ ਨਾ ਆਵੇ ਕੋਈ ਪ੍ਰੋਬਲਮ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਉਹ ਦੇਸ਼, ਪਰ ਆਪਾਂ ਦੇਸ਼ ਖਿਲਾਫ
ਹੂੰ ਬਾਈ ਜੀ, ਕੋਈ ਸ਼ੂਟ ਵੀ ਕਰ ਸਕਦੇ ਆ ਅਗਰ ਕੋਈ ਬੰਦਾ ਉਧਰ ਐਂਟਰ ਕਰਦਾ ਤਾਂ?
ਨਹੀਂ ਵੀਰੇ, ਇੱਥੇ ਸੀਜ਼ ਫਾਇਰ, ਕਿਉਂਕਿ ਇੱਥੇ ਫਾਇਰਿੰਗ ਦਾ ਆਰਡਰ ਨਹੀਂ, ਕਿਉਂਕਿ ਮੇਰੀ ਡਿਊਟੀ ਰਜੌਰੀ ਪੁੰਛ ਮੈਂ ਰਹਿ ਚੁੱਕਿਆ, ਕਮ ਸੇ ਕਮ ਢਾਈ ਸਾਲ ਡਿਊਟੀ ਰਹੀ ਮੇਰੀ ਰਜੌਰੀ ਪੁੰਛ।
ਜੀ। ਹੂੰ ਹੂੰ
ਉੱਥੇ ਅਸੀਂ ਐਲ ਓ ਸੀ ਦੇ ਅੱਗੇ ਲੱਗੇ ਸੀ, ਜਿਹੜੀ ਐਲ ਓ ਸੀ ਤਾਰ ਹੁੰਦੀ ਆ, ਅਸੀਂ ਉਸ ਅੱਗੇ ਲੱਗੇ ਸੀ। ਉਹਨਾਂ ਦੀ ਸਾਹਮਣੇ ਪੋਸਟ ਹੁੰਦੀ ਸੀ ਪੰਜਾਹ ਮੀਟਰ ਦੇ, ਕਿਉਂਕਿ ਉਸ ਤੋਂ ਬਾਅਦ ਸਾਡੀ ਫਾਇਰਿੰਗ ਚੱਲਦੀ ਰਹਿੰਦੀ ਸੀ।
ਹੂੰ
ਕਮ ਸੇ ਕਮ ਰਾਤ ਨੂੰ ਸੱਤ ਵਜੇ ਫਾਇਰਿੰਗ ਸ਼ੁਰੂ ਹੋ ਜਾਂਦੀ ਸੀ, ਸਾਰੀ ਰਾਤ ਫਾਇਰਿੰਗ ਚੱਲਣੀ, ਕਿਉਂਕਿ ਉਹਨਾਂ ਨੂੰ ਵੀ ਖਤਰਾ ਸੀ ਇਹ ਨਾ ਸਾਡੀ ਪੋਸਟ 'ਤੇ ਹਮਲਾ ਕਰ ਦੇਣ, ਉਹਨਾਂ ਨੂੰ ਵੀ ਖਤਰਾ ਸੀ ਸਾਡੀ ਪੋਸਟ 'ਤੇ ਨਾ ਹਮਲਾ ਕਰ ਦੇਣ।
ਹੂੰ
ਇੱਥੇ ਉਹ ਜਿਹੀ ਕੋਈ ਨਹੀਂ ਕਿ ਇੱਥੇ, ਕਿਉਂਕਿ ਸ਼ਾਂਤ ਮਾਹੌਲ ਆ। ਕਿਉਂਕਿ ਜਦੋਂ ਥੋੜ੍ਹਾ ਜਿਹਾ ਜਿਵੇਂ ਹੁਣ ਥੋੜ੍ਹਾ ਜਿਹਾ ਚੱਕਰ ਚੱਲਿਆ ਸੀ, ਜਿਵੇਂ ਆਪਣਾ ਜਿਹੜਾ ਜੰਮੂ ਕਸ਼ਮੀਰ 'ਚੋਂ ਜਦੋਂ ਆਪਣਾ ਉਹ ਸਿਵਲੀਅਨ ਮਾਰੇ ਸੀ ਉਹਨਾਂ ਮਿਲੀਟੈਂਟ ਨੇ ਹਮਲਾ ਕਰਕੇ ਬਹੁਤ ਮਾੜਾ ਕੀਤਾ ਸੀ, ਉਸ ਟਾਈਮ ਥੋੜ੍ਹਾ ਜਿਹਾ ਹਾਲਾਤ ਖਰਾਬ ਹੋਏ ਸੀ।
ਜੰਗ ਦੇ ਹਾਲਾਤ ਬਣੇ ਸੀ। ਹੂੰ
ਚਲੋ ਉਹ ਤਾਂ ਹੋਣੇ ਸੀ, ਕਿਉਂਕਿ ਆਪਣੀ ਜਿਹੜੇ ਲੋਕ ਆ ਉਹਨਾਂ ਦੀ ਗੱਲ ਸੁਣਨੀ ਪੈਂਦੀ ਆ, ਇਸ ਕਰਕੇ। ਬਾਕੀ ਇੱਥੇ ਇਹੋ ਜਿਹਾ ਕੋਈ ਚੱਕਰ ਨਹੀਂ, ਕਿਉਂਕਿ ਫਾਇਰ ਦਾ ਆਰਡਰ ਨਹੀਂ, ਨਾ ਸਨੈਪਿੰਗ ਦਾ ਆਰਡਰ, ਨਾ ਫਾਇਰਿੰਗ ਦਾ ਆਰਡਰ, ਕਿਉਂਕਿ ਉੱਥੇ ਤਾਂ ਸਨੈਪਿੰਗ ਵੀ ਸ਼ੂਟ ਹੁੰਦੇ ਆ, ਸਨੈਪ ਕਰ ਦਿੰਦੇ ਆ, ਜਿਵੇਂ ਕੋਈ ਮਾੜਾ ਜਿਹਨੇ ਸਿਰ ਚੱਕਿਆ, ਕਿਉਂਕਿ ਪੋਸਟ ਵਗੈਰਾ ਜਿਹੜੀ ਬਣੀਆਂ ਉੱਥੇ ਸ਼ੀਸ਼ੇ ਲੱਗੇ ਆ, ਇਹ ਚੀਜ਼ ਆ। ਹਾਂਜੀ
ਤੁਹਾਡੀ ਵੀ ਕੋਈ ਕਿਸੇ ਮੰਤਰੀ ਸਾਹਿਬਾਨ ਨਾਲ ਗੱਲ ਹੋਈ ਹੈ ਪਿੰਡ ਵੱਲੋਂ?
ਹਾਂਜੀ ਵੀਰੇ, ਮੈਂ ਅੱਜ ਹੀ ਗੱਲ ਕੀਤੀ ਐਮ ਐਲ ਸਾਹਿਬ ਨਾਲ, ਉਹ ਕਹਿੰਦੇ ਸੀ ਆਵਾਂਗੇ।
ਹੂੰ
ਮੈਂ ਐਮ ਐਲ ਸਾਹਿਬ ਨੂੰ ਕਿਹਾ ਵੀ ਡੀ ਸੀ ਸਾਹਿਬ, ਐਸ ਡੀ ਐਮ ਸਾਹਿਬ, ਕਮ ਸੇ ਕਮ ਅਫਸਰ ਸਾਰੇ ਆਉਣ, ਅਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਹੋ ਸਕਦਾ ਅੱਜ ਤੱਕ ਕੱਲ੍ਹ ਤੱਕ ਐਮ ਐਲ ਸਾਹਿਬ ਪਹੁੰਚਣਗੇ। ਬਾਕੀ ਹੋਰ ਲੀਡਰ ਆਪਣੇ ਚੇਅਰਮੈਨ ਸਾਹਿਬ ਸੁਸ਼ੀਲ ਭੱਟੀ, ਹਰਜਿੰਦਰ ਕਾਂਗਾ, ਮਲਕੀਤ ਥਿੰਦ, ਜਿੰਨੇ ਵੀ ਲੀਡਰ ਨੇ ਆਮ ਆਦਮੀ ਪਾਰਟੀ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਸੀ ਐਮ ਭਗਵੰਤ ਮਾਨ ਉਹਨਾਂ ਨੂੰ ਬੇਨਤੀ ਕਰਦਾ, ਕਿਉਂਕਿ ਪਰਿਵਾਰ ਜਿਹੜੀ ਪੰਜਾਬ ਸਰਕਾਰ ਆ, ਜਿਹੜੀ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ, ਮੈਂ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਨਾਤੇ, ਲੀਡਰ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਇਹ ਪਰਿਵਾਰ ਦੀ ਫੁੱਲ ਹੈਲਪ ਕੀਤੀ ਜਾਵੇ, ਕਿਉਂਕਿ ਇਹ ਪਰਿਵਾਰ ਮਿਹਨਤੀ ਪਰਿਵਾਰ ਆ।
ਹੂੰ
ਪਿੰਡ 'ਚ ਬੈਠਾ ਮੈਂ, ਜਿਹੜਾ ਅੰਮ੍ਰਿਤ ਆ ਬਹੁਤ ਮਿਹਨਤੀ ਮੁੰਡਾ ਸੀ। ਕਮ ਸੇ ਕਮ ਜਦੋਂ ਮੈਂ ਖੁਦ ਖੇਤੀਬਾੜੀ ਕਰਦਾ ਹੁਣ, ਜਦੋਂ ਉਹਨੂੰ ਫੋਨ ਕਰਨਾ, ਜਿਵੇਂ ਰੂੜੀ ਭਰਨੀ ਆ, ਦੁਪਹਿਰ ਨਹੀਂ ਵੇਖਣੀ, ਕੁਛ ਨਹੀਂ ਵੇਖਣਾ, ਪਹੁੰਚ ਜਾਣਾ। ਜੋ ਜਗਰਾਜ ਸਿੰਘ ਜੀ ਵੀਰ, ਇਹ ਵੀ ਬਹੁਤ ਮਿਹਨਤੀ ਬੰਦੇ, ਆਪ ਸਪਰੇਆਂ ਟੈਂਕੀਆਂ ਚੁੱਕ ਕੇ ਮਿਹਨਤੀ ਬੰਦੇ ਆ। ਜਿਵੇਂ ਕਈ ਸੋਚ ਕਿਸੇ ਲੋਕਾਂ ਦੀ ਮਾੜੀ ਹੋਵੇ, ਉਹ ਸੋਚ ਮਨ ਚੋਂ ਕੱਢ ਦੇਣ। ਬਹੁਤ ਇਮਾਨਦਾਰ ਪਰਿਵਾਰ ਆ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਇਹ ਯਕੀਨ ਦੇ, ਸਾਨੂੰ ਇਹ ਵਿਸ਼ਵਾਸ ਆ ਇਹਨਾਂ ਦੇ ਪਰਿਵਾਰ 'ਤੇ।
ਬਿਲਕੁਲ, ਅਸੀਂ ਅ, ਛੋਟਾ ਜਿਹਾ ਬੱਚਾ ਤੁਹਾਨੂੰ ਦਿਖਾ ਦਿੰਦੇ ਹਾਂ, ਕਰੀਬ ਪੰਜ ਮੰਥ ਦਾ ਜਿਹੜਾ ਕੀ ਹੈ ਅੰਮ੍ਰਿਤਪਾਲ ਦਾ ਛੋਟਾ ਜਿਹਾ ਬੱਚਾ ਹੈ, ਜੋ ਹੀ ਫਰਿਆਦ ਲਗਾਇਆ ਸਾਰੇ ਪਰਿਵਾਰ ਨੇ ਕਿ ਸਾਡਾ ਜਿਹੜਾ ਬੱਚਾ ਸਾਡੀਆਂ ਅੱਖਾਂ ਤੋਂ ਦੂਰ ਹੋ ਗਿਆ ਹੈ, ਕਰੀਬ ਅੱਜ ਇੱਕ ਹਫ਼ਤਾ ਹੋ ਚੁੱਕਿਆ ਹੈ, ਇੱਕ ਹਫ਼ਤੇ ਤੋਂ ਇਹਨਾਂ ਦੀਆਂ ਅੱਖਾਂ ਤੋਂ ਦੂਰ ਹੈ, ਉਹ ਛੇਤੀ ਸਾਡੀਆਂ ਅੱਖਾਂ ਦੇ ਸਾਹਮਣੇ ਆਵੇ। ਉਹਨਾਂ ਦੀ ਵਾਈਫ ਨਾਲ ਵੀ ਗੱਲ ਕਰ ਲੈਂਦੇ ਹਾਂ। ਭੈਣ ਜੀ, ਅ, ਕੋਈ ਮ- ਮਾਤਾ ਜੀ, ਕੋਈ ਅਜਿਹੀ ਗੱਲ ਤਾਂ ਨਹੀਂ ਘਰ ਦੇ ਵਿੱਚ ਹੋਈ, ਕੋਈ ਲੜਾਈ ਝਗੜਾ ਜਾਂ ਕਿਸੇ ਵੀ ਤਰ੍ਹਾਂ ਦਾ?
ਕੋਈ ਉਹਦੇ ਨਾਲ ਲੜਾਈ ਝਗੜਾ ਨਹੀਂ ਹੋਇਆ, ਕੋਈ ਕੁਛ ਨਹੀਂ। ਜਿਵੇਂ ਉਹ ਡੇਲੀ ਤਰ੍ਹਾਂ ਜਾਂਦੇ ਸੀ, ਉਵੇਂ ਇੱਥੋਂ ਗਿਆਰਾਂ ਸਾਢੇ ਗਿਆਰਾਂ ਵਜੇ ਚਲੇ ਗਏ ਨੇ ਤੇ ਆਪਦੇ ਪਾਰ ਕੰਮ ਕਰਦੇ ਰਹੇ ਨੇ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਹੈ ਵੀ ਉਹ ਨਹੀਂ ਆਏਗੇ। ਬੀਐਸਐਫ ਨੇ ਫੋਨ ਕੀਤਾ ਵੀ ਸਾਈਨ ਨਹੀਂ ਕਰਕੇ ਗਏ ਗੇ। ਫਿਰ ਅਸੀਂ ਉੱਥੇ ਭੱਜੇ ਆ ਤੇ ਸਾਨੂੰ ਪਤਾ ਲੱਗਿਆ ਵੀ ਸਾਡਾ ਬੇਟਾ ਤਾਰਾਂ ਤੋਂ ਪਾਰ ਰਹਿ ਗਿਆ। ਸਾਨੂੰ ਤਾਂ ਹੁਣ ਇਹ ਆ, ਪੰਜਾਬ ਸਰਕਾਰ, ਸੈਂਟਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਬੇਟਾ ਜਲਦੀ ਤੋਂ ਜਲਦੀ ਸਾਨੂੰ ਮਦਦ ਦੇਣ, ਸਾਡਾ ਬੱਚਾ ਵਾਪਸ ਲਿਆ ਕੇ ਦੇਣ। ਸੈਂਟਰ ਸਰਕਾਰ, ਪੰਜਾਬ ਸਰਕਾਰ ਇਹ ਲਿਆ ਕੇ ਦੇ ਸਕਦੀ ਸਾਨੂੰ ਸਾਡਾ ਬੱਚਾ, ਇਹ ਲਿਆ ਕੇ ਦੇਵੇ ਸਾਡਾ ਬੱਚਾ।
ਬਿਲਕੁਲ।
ਸਾਡੀਆਂ ਨਾ ਦਿਨ ਪੱਕਦੀਆਂ ਨਾ ਰਾਤ ਪੱਕਦੀਆਂ। ਛੋਟਾ ਜਿਹਾ ਉਹਨਾਂ ਦਾ ਬੇਟਾ ਹੈ ਅੰਮ੍ਰਿਤਪਾਲ।
ਕੱਲਾ ਕੱਲਾ ਮੁੰਡਾ ਸੀ?
ਹਾਂਜੀ, ਇੱਕ ਬੇਟੀ ਸੀ ਸਾਡੀ, ਇੱਕ ਬੇਟਾ ਸੀ।
ਤਾਰਬੰਦੀ ਤੋਂ ਪਾਰ ਖੇਤੀ ਕਰਨੀ ਐਡੀ ਕੋਈ ਮੁਸ਼ਕਿਲ ਨਹੀਂ ਨਾ, ਅ, ਦੁਪਹਿਰ ਦੇ ਸਮੇਂ ਕੰਮ ਕਰਨਾ ਪੈਂਦਾ ਹੈ। ਇੱਕ ਇਨਸਾਨ ਦਾ ਸਭ ਤੋਂ ਵੱਡਾ ਰਿਜ਼ਕ ਧੀ ਪੁੱਤਰ ਹੁੰਦੇ ਹਨ, ਸੋ ਸਾਡਾ ਬੱਚਾ ਹੀ ਸਾਡੇ ਕੋਲੋਂ ਚਲਾ ਗਿਆ।
ਜਿਹੜੇ ਕਿ ਭਾਵੁਕ ਹੋ ਰਹੇ ਨੇ। ਬਾਈ ਜੀ, ਅ, ਬਿਲਕੁਲ ਭਾਵੁਕ ਨਾ ਹੋਵੋ, ਅਸੀਂ ਵੀ ਤੁਹਾਡੇ ਨਾਲ ਆ। ਕੀ- ਕੀ ਲੱਗਦਾ ਕਿ ਅ, ਕੋਈ ਸੰਪਰਕ ਕਿਸੇ ਅਜਿਹੇ ਲੀਡਰ ਨਾਲ ਹੁਣ ਤੱਕ ਹੋਇਆ ਹੋਵੇ ਜਿਹਨੇ ਕੋਈ ਵਿਸ਼ਵਾਸ ਦਵਾਇਆ ਹੋਵੇ ਕਿ ਮੈਂ ਇੰਨੀ ਕੁ ਮਿਹਨਤ ਕਰਾਂਗਾ ਕਿ ਤੁਹਾਡਾ ਬੱਚਾ ਜਲਦੀ ਵਾਪਸ ਆਏਗਾ?
ਹਾਂਜੀ, ਕਾਕਾ ਕੰਬੋਜ ਨਾਲ ਜ਼ਿਆਦਾ ਆਪਣਾ ਚੱਲ ਰਹੀ ਗੱਲਬਾਤ। ਬਾਕੀ ਚਲੋ ਸੋਢੀ ਸਾਹਿਬ ਦੇ ਪੀਐਸ ਸਾਹਿਬ ਵੀ ਆਏ ਸਨ, ਸੋਢੀ ਸਾਹਿਬ ਨਾਲ ਗੱਲ ਚੱਲ ਰਹੀ ਹੈ। ਤਾਂ ਆਪਣੇ ਕਾਕਾ ਕੰਬੋਜ ਜੀ ਨੇ ਜਾਖੜ ਸਾਹਿਬ ਨਾਲ ਸਾਡੀ ਗੱਲਬਾਤ ਕਰਵਾਈ ਹੈ, ਦੋ ਵਾਰ ਗੱਲ ਕਰਵਾਈ ਹੈ। ਜਾਖੜ ਸਾਹਿਬ ਰੱਖਿਆ ਅਸੀਂ ਤੁਹਾਡੀ ਉੱਪਰ ਅ, ਗੱਲ ਪਹੁੰਚਾ ਰਹੇ ਹਾਂ, ਅਮਿਤ ਸ਼ਾਹ ਜੀ ਕੋਲ ਟਾਈਮ ਲੈ ਕੇ ਦੇ ਰਹੇ ਹਾਂ ਜਾਂ ਗਵਰਨਰ ਸਾਹਿਬ ਜੀ ਕੋਲ, ਜਿਵੇਂ ਸਾਨੂੰ ਟਾਈਮ ਮਿਲੇਗਾ ਸਾਨੂੰ ਲੈ ਕੇ ਜਾਣਗੇ। ਸਾਨੂੰ ਕਾਕਾ ਜੀ ਤੇ ਵਿਸ਼ਵਾਸ ਹੈ ਕਿ ਸਾਡਾ ਪੂਰਾ ਸਹਿਯੋਗ ਦੇਣਗੇ। ਜਾਖੜ ਸਾਹਿਬ ਹੋਰਾਂ ਦਾ ਵੀ ਅਸੀਂ ਧੰਨਵਾਦ ਕਰਾਂਗੇ ਜਦੋਂ ਸਾਡੇ ਬੱਚੇ ਨੂੰ ਲਿਆ ਕੇ ਸਾਡੇ ਕੋਲ ਪਹੁੰਚਾ ਦੇਣਗੇ।
ਬਿਲਕੁਲ, ਜਿਹੜੀ ਕੀ ਹੈ ਇਹੀ ਬੇਨਤੀ ਹੈ ਪਰਿਵਾਰ ਵੱਲੋਂ ਕਿ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦਾ ਪੁੱਤਰ ਵਾਪਸ ਕੀਤਾ ਜਾਵੇ। ਅ, ਸਰਕਾਰਾਂ ਨੂੰ ਬੇਨਤੀ ਹੈ, ਅਸੀਂ ਵੀ ਬੇਨਤੀ ਕਰਨੇ ਆ ਕਿ ਜਿਸ ਦਾ ਧੀ ਪੁੱਤਰ ਅੱਖਾਂ ਤੋਂ ਦੂਰ ਹੋ ਜਾਂਦਾ ਹੈ, ਉਹਨਾਂ ਦੇ ਦਿਲਾਂ ਦੀ ਉਹੀ ਜਾਣ ਸਕਦਾ ਹੈ, ਕੋਈ ਹੋਰ ਨਹੀਂ ਜਾਣ ਸਕਦਾ। ਅਸੀਂ ਵੀ ਦੁੱਖ ਸਾਂਝਾ ਕਰ ਰਹੇ ਹਾਂ ਉਹਨਾਂ ਦੇ ਨਾਲ, ਪਰ ਕੋਸ਼ਿਸ਼ ਸਾਡੀ ਵੀ ਜਾਰੀ ਹੈ ਕਿ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਜੋ ਸਰਕਾਰਾਂ ਦੇ ਕੋਲ ਇਹ ਵੀਡੀਓ ਪਹੁੰਚੇ ਤੇ ਉਹਨਾਂ ਦੇ ਜਿਹੜੀ ਕੰਨ ਤੋਂ ਜੂੰ ਸਰਕ ਸਕੇ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live।